ਕਿਉਂਕਿ 7 ਜਨਵਰੀ 2023 ਤੋਂ ਕੌਮੀ ਮੁੱਦਿਆਂ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਲੱਗਿਆ, ਉਹਨਾਂ ਤੇ ਸਰਕਾਰਾਂ, ਭਾਵੇਂ ਪੰਜਾਬ ਦੀ ਸਰਕਾਰ ਹੈ, ਭਾਵੇਂ ਸੈਂਟਰ ਦੀ ਸਰਕਾਰ ਹੈ, ਇਨਸਾਫ ਦੇਣ ਨੂੰ ਤਿਆਰ ਨਹੀਂ। ਸੋ ਅੱਜ ਦੀ ਜਿਹੜੀ ਮੀਟਿੰਗ, ਸਾਰੀ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰੀ ਹੈ, ਪਹੁੰਚੀਆਂ, ਕਿਉਂਕਿ ਜਿਹੜਾ ਮਹਾਰਾਜ ਨੌਵੇਂ ਪਾਤਸ਼ਾਹ ਦਾ 350ਵਾਂ ਸ਼ਹੀਦੀ ਦਿਹਾੜਾ ਆ ਰਿਹਾ, ਜਿਹੜਾ ਇੱਕ ਮਨੁੱਖੀ ਅਧਿਕਾਰਾਂ ਨੂੰ ਸਮਰਪਿਤ ਹੈ, ਕਿਉਂਕਿ ਮਨੁੱਖੀ ਅਧਿਕਾਰਾਂ ਦਾ ਸ਼ੋਸ਼ਣ ਹੋ ਰਿਹਾ ਸੀ, ਉਸ ਨੂੰ ਰੋਕਣ ਵਾਸਤੇ ਮਹਾਰਾਜ ਨੌਵੇਂ ਪਾਤਸ਼ਾਹ ਨੇ Delhi 'ਚ ਜਾ ਕੇ ਆਪਣਾ ਸੀਸ ਦੇ ਕੇ ਉਸ ਜ਼ੁਲਮ ਨੂੰ ਰੋਕਿਆ, ਉਸ ਵਰਤਾਰੇ ਨੂੰ ਰੋਕਿਆ। ਸੋ ਇਸੇ ਕਰਕੇ ਅੱਜ ਸੰਗਤਾਂ ਮਹਿਸੂਸ ਕਰ ਰਹੀਆਂ ਕਿ ਜਿਹੜੀ ਮੌਕੇ ਦੀਆਂ ਸਰਕਾਰਾਂ ਉਹ ਮਨੁੱਖੀ ਅਧਿਕਾਰਾਂ ਦਾ ਸ਼ੋਸ਼ਣ ਕਰ ਰਹੀਆਂ। ਇਸ ਲਈ ਅਸੀਂ ਸਾਰੀ ਜਥੇਬੰਦੀਆਂ ਨੂੰ ਸੱਦਿਆ, ਉਹਨਾਂ ਨੇ ਪੂਰਾ ਭਰੋਸਾ ਦਵਾਇਆ ਕਿ ਜੋ ਵੀ ਆਉਣ ਵਾਲੇ ਦਿਨਾਂ 'ਚ ਉਸ ਦਿਹਾੜੇ ਨੂੰ ਸਮਰਪਿਤ ਪ੍ਰੋਗਰਾਮ ਉਲੀਕੇ ਜਾਣਗੇ, ਵੱਡੇ ਪੱਧਰ ਤੇ ਉਹਦਾ ਸਾਥ ਦੇਣਾ। ਸੋ ਅੱਜ ਦੀ ਜਿਹੜਾ ਮੀਟਿੰਗ 'ਚ ਸਾਨੂੰ ਬੜਾ ਮਾਣ ਵਾਲੀ ਗੱਲ ਹੈ ਕਿ ਜਸਟਿਸ ਰਣਜੀਤ ਸਿੰਘ, ਜਿਹੜੇ ਇੱਕ ਕਾਨੂੰਨ ਨੂੰ ਲਾਗੂ ਕਰਾਉਣ ਦੇ ਦਾਅਵੇਦਾਰ ਹੈ, ਉਹ ਵੀ ਪਹੁੰਚੇ ਆ। ਉਹਨਾਂ ਨੇ ਵੀ ਕਿਹਾ ਵੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਿਹੜਾ ਮੋਰਚਾ ਲੱਗਿਆ, ਉਹ ਕਿਉਂ ਨਹੀਂ ਸਰਕਾਰਾਂ ਉਹਨਾਂ ਨੂੰ ਰਿਹਾ ਕਰਦੀਆਂ, ਜਦ ਕਿ ਉਹਨਾਂ ਨੂੰ ਕਾਨੂੰਨ ਮੁਤਾਬਕ ਉਹ ਕਹਿ ਰਹੇ ਆ ਵੀ ਉਹਨਾਂ ਦੀ ਰਿਹਾਈ ਬਣਦੀ ਹੈ। ਸੋ ਇਸ ਕਰਕੇ ਜਿਹੜਾ ਸਰਕਾਰਾਂ ਵੱਲੋਂ ਇਹ ਮਨੁੱਖੀ ਅਧਿਕਾਰਾਂ ਦਾ ਸ਼ੋਸ਼ਣ ਹੋ ਰਿਹਾ, ਅਸੀਂ ਉਸ ਨੂੰ ਲੈ ਕੇ ਜਾਣਾ, ਜਿੱਥੇ ਅਸੀਂ ਪੰਜਾਬ ਦੇ ਹਰ ਗੁਰੂ ਨਾਨਕ ਨਾਮ ਲੇਵਾ, ਹਰ ਇੱਕ ਜਥੇਬੰਦੀ ਨੂੰ ਅਪੀਲ ਕਰਦੇ ਹਾਂ, ਉੱਥੇ ਅਸੀਂ ਮੀਡੀਆ ਨੂੰ ਵੀ ਅਪੀਲ ਕਰਦੇ ਹਾਂ ਕਿ ਆਪਣਾ ਸਹੀ ਰੋਲ ਨਿਭਾਇਆ ਜਾਵੇ। ਜੋ ਕੌਮੀ ਇਨਸਾਫ ਮੋਰਚੇ ਦਾ ਨਿਸ਼ਾਨਾ ਇੱਕੋ ਇੱਕ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਨ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦੀ ਮੰਗ ਨੂੰ ਲੈ ਕੇ ਅਸੀਂ ਉਹਨਾਂ ਤੇ ਪਹਿਰਾ ਦੇਣਾ। ਸੋ ਇਹ ਤਿੰਨ ਮੰਗਾਂ ਕੌਮੀ ਇਨਸਾਫ ਮੋਰਚੇ 'ਚ ਅਸੀਂ ਆਉਣ ਵਾਲੇ ਦਿਨਾਂ 'ਚ ਭਾਵੇਂ Delhi ਵਾਸਤੇ ਅਸੀਂ ਮਾਰਚ ਕੱਢਣਾ ਇੱਕ, ਇਸ ਕਰਕੇ ਜੋ ਵੀ ਪ੍ਰੋਗਰਾਮ ਉਲੀਕੇ ਜਾਣਗੇ, ਮੈਂ ਬੇਨਤੀ ਕਰਾਂਗਾ ਗੁਰਦੀਪ ਸਿੰਘ ਬਠਿੰਡਾ ਨੂੰ, ਜਿਹੜੇ ਉਹਨਾਂ ਪ੍ਰੋਗਰਾਮਾਂ ਬਾਰੇ।
ਅੱਜ ਦੀ ਜਿਵੇਂ ਸਾਡੇ ਸਰਪ੍ਰਸਤ ਬਾਪੂ ਗੁਰਚਰਨ ਸਿੰਘ ਨੇ ਦੱਸਿਆ, ਪੰਥ ਦੀਆਂ ਧਾਰਮਿਕ ਸ਼ਖਸੀਅਤਾਂ ਜਿਨ੍ਹਾਂ ਦੀ ਅਗਵਾਈ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ, ਪੰਜਾਬ ਦੇ ਬੁੱਧੀਜੀਵੀ, ਬਹੁਤ ਸਿਆਣੇ, ਇੱਕ ਇਤਿਹਾਸਕ ਫੈਸਲੇ ਕੀਤੇ ਜਸਟਿਸ ਰਣਜੀਤ ਸਿੰਘ, ਬਹੁਤ ਸੰਘਰਸ਼ੀਲ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਜਿਨ੍ਹਾਂ ਦਾ ਇੱਕ ਆਪਣਾ ਇਤਿਹਾਸ ਹੈ, ਪੰਥ ਦੀਆਂ ਸਾਰੀਆਂ ਹੀ ਜਥੇਬੰਦੀਆਂ, ਜਿਨ੍ਹਾਂ 'ਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਯੂਨਾਈਟਿਡ ਅਕਾਲੀ ਦਲ, ਵਿਰਸਾ ਪੰਜਾਬ, ਦਲ ਖਾਲਸਾ, ਇਸੇ ਤਰ੍ਹਾਂ ਗ੍ਰੰਥੀ ਸਿੰਘਾਂ ਦੀਆਂ ਜਥੇਬੰਦੀਆਂ, ਦਲਿਤ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਨਰੇਗਾ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਹਾਜ਼ਰ ਹੋਈਆਂ। ਪਹਿਲਾ ਸਾਡਾ ਯਤਨ ਅਸੀਂ ਸਮਝਦੇ ਹਾਂ ਕਿ ਬਹੁਤ ਸਫਲ ਹੋਇਆ, ਕਿਉਂਕਿ ਸਾਡਾ ਇੱਕ ਯਤਨ ਹੈ ਕੌਮੀ ਇਨਸਾਫ ਮੋਰਚਾ, ਭਾਵੇਂ ਕੋਈ ਆਪਣੇ ਤੌਰ 'ਤੇ ਪਾਰਟੀ ਨਹੀਂ, ਪਰ ਜੋ ਪੰਜਾਬ ਦੀਆਂ ਪਾਰਟੀਆਂ, ਜਥੇਬੰਦੀਆਂ, ਸੰਘਰਸ਼ੀਲ ਜਥੇਬੰਦੀਆਂ, ਉਹਨਾਂ ਦੇ ਵਿੱਚ ਇਕਸੁਰਤਾ ਪੈਦਾ ਕੀਤੀ ਜਾਵੇ ਤੇ ਪੰਜਾਬ ਦੇ ਪੱਖੀ ਲੋਕ, ਭਾਵੇਂ ਉਹ ਕਿਸੇ ਧਰਮ ਨਾਲ, ਕਿਸੇ ਜਮਾਤ ਨਾਲ, ਕਿਸੇ ਜਾਤ ਨਾਲ ਸੰਬੰਧਿਤ ਹੈ, ਉਹ ਛੋਟੇ ਵਖਰੇਵਿਆਂ ਨੂੰ ਛੱਡ ਕੇ ਪੰਜਾਬ ਦੇ ਭਲੇ ਲਈ, ਪੰਜਾਬ ਦੀ ਤਰੱਕੀ ਲਈ ਤੇ ਜਿਹੜੇ ਮੁੱਢਲੀਆਂ ਤਿੰਨ ਮੰਗਾਂ ਸਾਡੀਆਂ ਕੌਮੀ ਇਨਸਾਫ ਮੋਰਚੇ, ਘੱਟ ਤੋਂ ਘੱਟ ਰਿਹਾਈਆਂ, ਗੁਰੂ ਗ੍ਰੰਥ ਸਾਹਿਬ ਤੇ ਹੋਰ ਧਰਮਾਂ ਦੀ ਬੇਅਦਬੀ ਲਈ ਸਖਤ ਕਾਨੂੰਨ ਬਣਾਉਣੇ, ਇਸੇ ਤਰ੍ਹਾਂ ਜਿਹੜੀ ਬਹਿਬਲ ਤੇ ਕੋਟਕਪੂਰਾ ਗੋਲੀਕਾਂਡ ਦੇ ਵਿੱਚ ਦੋਸ਼ੀਆਂ ਨੂੰ ਸ਼ਾਂਤਮਈ ਧਰਨੇ ਤੇ ਸਜ਼ਾਵਾਂ ਦਿਵਾਉਣੀਆਂ, ਇਹ ਸ਼ੁਰੂਆਤ ਕੀਤੀ ਗਈ ਹੈ ਸਾਰਿਆਂ ਨੇ ਇਕੱਠੇ ਹੋ ਕੇ। ਉਹਦੇ ਲਈ ਅਸੀਂ ਤਿੰਨ ਪ੍ਰੋਗਰਾਮ ਉਲੀਕੇ ਗਏ ਆ। ਪਹਿਲਾ ਪ੍ਰੋਗਰਾਮ, ਕਿਉਂਕਿ ਸਾਡੀ ਸਾਰਿਆਂ ਦੀ ਇੱਕ ਮੱਤ ਸੀ ਕਿ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਜੋ ਸ਼ਹਾਦਤ ਆ, ਉਹ ਕੇਵਲ ਸਿੱਖਾਂ ਲਈ ਤਾਂ ਦੂਰ ਗੱਲ, ਕੇਵਲ ਮਨੁੱਖਤਾ ਤੋਂ ਵੀ ਅੱਗੇ ਸਮੁੱਚੇ ਬ੍ਰਹਿਮੰਡ ਦੀ ਇੱਕ ਸ਼ਾਂਤੀ ਲਈ, ਇੱਕ ਇਨਸਾਫ ਲਈ ਸੀ। ਮਨੁੱਖੀ ਅਧਿਕਾਰਾਂ ਦੀ ਇੱਕ ਸੰਸਾਰ ਦੀ ਵਿਲੱਖਣ ਉਦਾਹਰਨ ਹੈ। ਪਰ ਅੱਜ ਸਾਨੂੰ ਸਾਰਿਆਂ ਨੂੰ ਇੱਕ ਅਫਸੋਸ ਆ ਕਿ ਉਹ ਜਿਨ੍ਹਾਂ ਲਈ ਉਹ ਸ਼ਹਾਦਤਾਂ ਦਿੱਤੀਆਂ ਗਈਆਂ, ਅੱਜ ਉਹ ਦੇਸ਼ ਦੇ ਹੁਕਮਰਾਨ ਹੈ ਤੇ ਅੱਜ ਉਸੇ ਰਾਹ ਦੇ ਉੱਤੇ ਉਹ ਚੱਲ ਰਹੇ ਆ, ਭਾਵੇਂ ਪੰਜਾਬ ਦੀ ਸਰਕਾਰ ਹੈ ਤੇ ਭਾਵੇਂ Delhi ਦੀ ਸਰਕਾਰ ਹੈ, ਜਿਹੜੀ ਉਸ ਸਮੇਂ ਦੇ ਮੁਗਲਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਬਾਰੇ ਦਿੱਤੀ। ਅਸੀਂ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰਨ ਲਈ 18 ਤਰੀਕ ਨੂੰ ਇੱਕ ਬਹੁਤ ਵੱਡਾ ਮਾਰਚ, ਜਿਹੜੀ ਹਰੇਕ ਪੰਜਾਬ ਵਾਸੀ ਨੂੰ ਯਤਨ ਕਰਾਂਗੇ ਕਿ ਇਨਸਾਫ ਮਾਰਚ ਜਿਹਦਾ ਨਾਂ ਰੱਖਿਆ ਗਿਆ, ਉਹ Delhi ਪਹੁੰਚੇਗਾ। ਇਸੇ ਤਰ੍ਹਾਂ ਅਸੀਂ ਹਰੇਕ ਮਨੁੱਖ ਨੂੰ, ਭਾਵੇਂ ਕੋਈ ਘਰ 'ਚ ਬੈਠਾ ਹੈ, ਭਾਵੇਂ ਹਰੇਕ ਗੁਰਦੁਆਰੇ ਨੂੰ, ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ 'ਤੇ ਖਾਸ ਕਰਕੇ ਸਿੱਖਾਂ ਨੂੰ ਤੇ ਹਰੇਕ ਇਨਸਾਫ ਪਸੰਦ ਵਿਅਕਤੀ ਨੂੰ 1 ਨਵੰਬਰ ਨੂੰ, ਜਿਹੜਾ ਨਿਊ ਪੰਜਾਬ ਡੇ ਵੀ ਹੈ, ਜਿਸ ਦਿਨ ਪੰਜਾਬ ਦੀ ਸਿਰਜਣਾ ਹੋਈ ਸੀ ਨਵੇਂ ਪੰਜਾਬ ਦੀ, ਉਸ ਦਿਨ ਅਸੀਂ ਇੱਕ ਅਰਦਾਸਾਂ ਕਰਾਂਗੇ ਗੁਰੂ ਅੱਗੇ ਕਿ ਹੁਕਮਰਾਨਾਂ ਨੂੰ ਸਮੱਤ ਬਖਸ਼ੇ, ਗੁਰੂ ਸਾਨੂੰ ਇਨਸਾਫ ਦੇਵੇ, ਸਾਡੇ ਉੱਤੇ ਤਰਸ ਕਰੇ। ਤਰਸ ਕਰਕੇ ਜਿਵੇਂ ਉਸ ਸਮੇਂ ਦੇ ਲੋਕਾਂ ਨੂੰ ਉਹਨਾਂ ਇਨਸਾਫ ਦਵਾਇਆ ਸੀ, ਅੱਜ ਉਹ ਆਪਣੇ ਪੰਜਾਬ ਦੇ ਲੋਕਾਂ ਨੂੰ ਵੀ ਗੁਰੂ ਸਾਨੂੰ ਇਨਸਾਫ ਦਵਾਵੇ, ਆਪ ਬਖਸ਼ਿਸ਼ ਕਰੇ ਤੇ ਸਾਨੂੰ ਇਨਸਾਫ ਲਈ ਲੜਨ ਦੀ ਸ਼ਕਤੀ ਬਖਸ਼ੇ। ਇਸ ਦੀ ਤਿਆਰੀ ਲਈ 25 ਅਕਤੂਬਰ ਨੂੰ ਸਾਰੀਆਂ ਜਥੇਬੰਦੀਆਂ ਸਾਂਝੇ ਤੌਰ ਤੇ ਹਰੇਕ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਆਪਣੀਆਂ ਕਾਨਫਰੰਸਾਂ ਕਰਕੇ ਤਿਆਰੀ ਕਰਨਗੇ ਤੇ ਇਸ ਮਾਰਚ ਦੀ ਤਿਆਰੀ ਲਈ ਹਰੇਕ ਜਥੇਬੰਦੀ ਦੇ ਮੁਖੀ ਤੇ ਉਹਦੇ ਨਾਲ ਇੱਕ ਇੱਕ ਵਿਅਕਤੀ ਇੱਕ ਸਾਂਝੇ ਤੌਰ ਤੇ ਮਹਾਂਪੁਰਖਾਂ ਦੀ ਅਗਵਾਈ 'ਚ ਸਾਰੀਆਂ ਕਮੇਟੀਆਂ, ਕਿਸਾਨ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਕਿਸਾਨ ਮੋਰਚੇ, ਜਿੰਨੀਆਂ ਆਪਣੀ ਇਹ ਮੋਰਚਾ ਜਿਹੜਾ ਕੌਮੀ ਇਨਸਾਫ ਮੋਰਚਾ, ਇੱਕ ਸਾਂਝੀ ਵੱਡੀ ਕਮੇਟੀ ਬਣਾ ਕੇ ਉਹਦੀ ਤਿਆਰੀ ਵੀ ਕੀਤੀ ਜਾਊ। ਉਹਦੇ ਅਨੁਸ਼ਾਸਨ ਦੇ ਵਿੱਚ ਇੱਕ ਬਹੁਤ ਵੱਡਾ ਮਾਰਚ ਕੀਤਾ ਜਾਵੇਗਾ। ਮੈਂ ਇਹ ਗੱਲ ਬੜੀ ਜ਼ਿੰਮੇਵਾਰੀ ਨਾਲ ਗੱਲ ਕਹਿਣੀ ਚਾਹੁੰਦਾ ਕਿ ਪੂਰਨ ਤੌਰ ਤੇ ਅਸੀਂ ਸ਼ਾਂਤਮਈ ਤੇ ਸਰਕਾਰ ਦੇ ਉੱਤੇ ਉਸ ਦਿਨ ਦੇ ਉੱਤੇ ਇੱਕ ਜਿਹੜਾ ਪਵਿੱਤਰ ਦਿਹਾੜਾ ਹੈ, ਸਾਡੇ ਇਤਿਹਾਸ ਦਾ ਇੱਕ ਵਿਲੱਖਣ ਤੇ ਸਾਡੇ ਲਈ ਮਾਣ ਮੱਤਾ ਦਿਹਾੜਾ ਹੈ, ਉਹਦੇ ਉੱਤੇ ਅਸੀਂ ਇਨਸਾਫ ਮੰਗਣ ਲਈ ਗੁਰੂ ਤੋਂ, ਪਰਮਾਤਮਾ ਤੋਂ ਸ਼ਕਤੀ ਲਈ ਤੇ ਹੁਕਮਰਾਨਾਂ ਕੋਲੇ ਵੀ ਜਾਵਾਂਗੇ। ਪਰ ਇਸ ਤੋਂ ਬਾਅਦ ਵੀ ਜੇ ਸਾਡੀ ਇਹ ਗੱਲ ਨਾ ਸੁਣੀ ਗਈ, ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ। ਸਾਡੇ ਕੋਲੇ ਜਿਹੜਾ ਆਖਰੀ ਰਸਤਾ ਹੈ ਉਹ ਸ਼ਹਾਦਤਾਂ ਦਾ, ਅਸੀਂ ਉਹ ਵੀ ਬਣਾਵਾਂਗੇ। ਤੇ ਮੈਨੂੰ ਬੜੀ ਉਮੀਦ ਹੈ ਕਿ ਜੇ ਸਰਕਾਰ ਦਾ ਦਿਮਾਗ ਖਰਾਬ ਹੋ ਗਿਆ ਦੋਹਾਂ ਸਰਕਾਰਾਂ ਦਾ ਹੀ, ਤਾਂ ਇਹਨਾਂ ਨੂੰ ਵੀ ਹਾਲਾਤ ਜਿਵੇਂ ਬੰਗਲਾਦੇਸ਼ 'ਚ ਕੁਝ ਵਾਪਰਿਆ, ਨੇਪਾਲ ਦੇ ਵਿੱਚ ਕੁਝ ਵਾਪਰਿਆ ਤੇ ਇਸੇ ਤਰ੍ਹਾਂ ਹੋਰ ਦੇਸ਼ਾਂ ਦੇ ਵਿੱਚ ਵੀ ਕਈਆਂ 'ਚ, ਸ਼੍ਰੀਲੰਕਾ 'ਚ ਵਾਪਰਿਆ, ਅੱਜ ਲਦਾਖ 'ਚ ਵਾਪਰਿਆ, ਉਹਦੇ ਲਈ ਵੀ ਉਹੋ ਜਿਹੇ ਹਾਲਾਤ ਦੇਸ਼ ਦੇ ਹੁਕਮਰਾਨ ਤੇ ਪੰਜਾਬ ਦਾ ਇੱਕ ਮੁੱਖ ਮੰਤਰੀ ਜਿਹੜਾ ਇੱਕ ਗੁਲਾਮ ਮੁੱਖ ਮੰਤਰੀ ਆ Delhi ਵਾਲੇ ਕਰਪਟ ਲੋਕਾਂ ਦਾ, ਉਹਨੂੰ ਉਹਨਾਂ ਹਾਲਾਤਾਂ ਦਾ ਸਾਹਮਣਾ ਕਰਨਾ ਪਏ। ਇੱਕ ਗੱਲ ਮੈਂ ਹੋਰ ਸਪਸ਼ਟ ਕਰਕੇ ਜੱਜ ਸਾਹਿਬ ਨੂੰ, ਬਾਬਾ ਜੀ ਸਾਡੇ ਜਿਹੜੇ ਕੌਮ ਦੇ ਆਗੂ ਆ, ਉਹਨਾਂ ਨੂੰ ਬੇਨਤੀ ਕਰਾਂਗੇ, ਸਾਡੀਆਂ ਮੰਗਾਂ ਤਿੰਨ, ਪਰ ਮਨੁੱਖੀ ਅਧਿਕਾਰ ਕਿਸੇ ਵੀ ਹਾਲਾਤ 'ਚ ਕਿਤੇ ਵੀ ਦੇਸ਼ ਦੇ ਵਿੱਚ ਕੋਈ ਰਾਜਸੀ ਕੈਦੀ ਹੈ, ਸਾਡੀ ਸਾਰੀ ਉਹਨਾਂ ਨਾਲ ਹਮਦਰਦੀ ਹੈ, ਅਸੀਂ ਉਹਨਾਂ ਸਭ ਦੀ ਰਿਹਾਈ ਚਾਹੁੰਦੇ ਹਾਂ। ਭਾਵੇਂ ਕਿਸੇ ਨੂੰ ਕੋਈ ਨਕਸਲੀ ਕਹਿ ਕੇ ਫੜਿਆ ਗਿਆ, ਕਿਸੇ ਨੂੰ ਕੋਈ ਇੱਧਰ ਫੜਿਆ ਗਿਆ ਹੁਣ ਆਪਣੇ ਲਦਾਖ 'ਚ, ਕਿਸੇ ਵੀ ਕਾਰਨ ਨਾਲ ਕਿਸੇ ਨੂੰ ਕੋਈ ਫੜਿਆ ਗਿਆ, ਜਿਹੜੇ ਰਾਜਸੀ ਕੈਦੀ ਹੈ, ਰਾਜਸੀ ਵਿਚਾਰਧਾਰਾ, ਰਾਜਸੀ ਸਮੱਸਿਆਵਾਂ ਰਾਜਸੀ ਗੱਲਬਾਤ ਰਾਹੀਂ ਹੱਲ ਹੋਣੀਆਂ ਚਾਹੀਦੀਆਂ। ਜਿਵੇਂ ਰੋਜ਼ ਸਰਕਾਰ ਮੁਕਾਬਲੇ ਬਣਾਉਂਦੀ ਹੈ ਝੂਠੀਆਂ, ਇਹਦਾ ਮਤਲਬ ਸਰਕਾਰ ਜਾਂ ਅਦਾਲਤਾਂ ਦੇ ਉੱਤੇ ਕੋਈ ਵਿਸ਼ਵਾਸ ਨਹੀਂ ਰਹਿ ਗਿਆ, ਉਹਨਾਂ ਨੂੰ ਗੋਲੀ ਦੇ ਵਿੱਚ ਇਨਸਾਫ ਹੈ। ਤੁਹਾਡੇ ਰਾਹੀਂ ਮੈਂ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਕੀ ਲੋਕ ਵੀ ਉਹੀ ਰਸਤਾ ਅਖਤਿਆਰ ਕਰਨ? ਜੇ ਤੁਹਾਡਾ ਇਨਸਾਫ ਨਹੀਂ, ਕਾਨੂੰਨ ਦੇ ਰਾਜ ਦੇ ਵਿੱਚ ਇਨਸਾਫ ਨਹੀਂ ਰਿਹਾ, ਕਿ ਲੋਕਾਂ ਨੂੰ ਵੀ ਉਹ ਰਸਤਾ ਅਖਤਿਆਰ ਕਰਨਾ ਚਾਹੀਦਾ, ਉਹ ਅੱਗ ਨਾਲ ਨਾ ਖੇਡਣ। ਮੈਂ ਇੰਨੀ ਬੇਨਤੀ ਕਰਦਾ ਹੋਇਆ ਸਾਡੇ ਬਹੁਤ ਦੋਸਤ ਸਤਿਕਾਰਯੋਗ ਆਗੂ ਆ ਜਿਹੜੇ ਕੌਮ ਦੇ ਆਗੂ ਆ ਬਾਬਾ ਸੇਵਾ ਸਿੰਘ ਜੀ, ਜਸਟਿਸ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਬੜੀ ਇਤਿਹਾਸਕ ਰਿਪੋਰਟ ਕੀਤੀ ਹੈ, ਇਹਨਾਂ ਨੂੰ ਬੇਨਤੀ ਕਰਦਾ ਕਿ ਉਹ ਆ ਕੇ ਆਪਣੇ ਵਿਚਾਰ ਰੱਖਣ। ਇਸ ਸੀਟ ਤੇ ਮੈਂ ਜੱਜ ਸਾਹਿਬ ਨੂੰ ਬੇਨਤੀ ਕਰਦਾ।
ਇੱਕ ਹਿਊਮਨ ਰਾਈਟ ਵਾਇਲੇਸ਼ਨ ਜਿਹੜੀ ਹੋ ਰਹੀ ਹੈ ਪੰਜਾਬ ਸਟੇਟ ਦੇ ਵਿੱਚ, ਖਾਸ ਤੌਰ ਤੇ ਸਿੱਖਾਂ ਨਾਲ, ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਅੱਜ ਅਸੀਂ ਸਾਰੇ ਇਕੱਠੇ ਹੋਏ। ਮੈਂ ਬਤੌਰ ਪ੍ਰਧਾਨ Punjab Human Right Organisation ਦਾ ਇੱਥੇ ਹਾਜ਼ਰ ਹੋਇਆ। ਮੇਰਾ ਇਹ ਮੰਨਣਾ ਹੈ ਕਿ ਪੰਜਾਬ ਸਟੇਟ ਦੇ ਵਿੱਚ ਇਸ ਵੇਲੇ ਹਿਊਮਨ ਰਾਈਟ ਵਾਇਲੇਸ਼ਨ ਦੀ ਜਿਹੜੀ ਹੈ ਨਾ, ਉਹ ਬੜੀ ਪ੍ਰਚਲਿਤ ਹੈ। ਤੁਸੀਂ ਦੇਖਿਆ ਹੈ ਕਿ ਤੁਹਾਡੇ ਸਾਹਮਣੇ ਆਇਆ ਕਿਸ ਤਰ੍ਹਾਂ ਬੁਲਡੋਜ਼ਰ ਜਸਟਿਸ ਇਸਤੇਮਾਲ ਹੋ ਰਿਹਾ ਹੈ, ਕਿਸ ਤਰ੍ਹਾਂ ਐਨਕਾਊਂਟਰ ਹੋ ਰਹੇ ਨੇ ਔਰ ਇਹ ਬੜੀ ਬੇਬਾਕੀ ਨਾਲ ਹੋ ਰਹੇ ਨੇ। ਪੁਲਿਸ ਦੇ ਕਬਜ਼ੇ ਵਿੱਚ ਲੋਕਾਂ ਨੂੰ ਮਾਰਿਆ ਜਾ ਰਿਹਾ। ਅੱਜ ਵੀ ਇੱਕ ਖਬਰ ਹੈ ਕਿ ਇੱਕ ਪੁਲਿਸ ਬੱਚਾ ਨੂੰ ਪੁਲਿਸ ਪਕੜ ਕੇ ਲੈ ਗਈ ਤੇ ਉਹਦੀ ਟੌਰਚਰ ਦੇ ਵਿੱਚ ਉਹਦੀ ਡੈਥ ਹੋ ਗਈ ਹੈ ਤੇ ਹੁਣ ਉਹਨਾਂ ਨੇ ਕੇਸ ਰਜਿਸਟਰ ਕੀਤਾ ਦੋ ਪੁਲਿਸ ਬੰਦਿਆਂ ਤੇ। ਇਹ ਪੁਲਿਸ ਰਾਜ ਜਿਹੜਾ ਬਣਿਆ ਹੋਇਆ ਹੈ, ਇਹ ਗੌਰਮੈਂਟ ਦੀ ਇੱਕ ਮੈਨੂੰ ਨਜ਼ਰ ਆਉਂਦਾ ਹੈ ਕਿ ਗੌਰਮੈਂਟ ਦੀ ਸ਼ਹਿ ਨਾਲ ਹੋ ਰਿਹਾ ਸਭ ਕੁਝ, ਕਿਉਂਕਿ ਜੇ ਇਹ ਸ਼ਹਿ ਨਾ ਹੋਵੇ ਤੇ ਇੰਨੀ ਬੇਬਾਕੀ ਨਾਲ ਜਿਹੜੇ ਪੁਲਿਸ ਅਫਸਰ ਨੇ, ਜਿਹੜੇ ਇਹ ਹਿਊਮਨ ਰਾਈਟ ਵਾਇਓਲੇਸ਼ਨ ਕਰ ਰਹੇ ਨੇ, ਜਿਹੜੇ ਐਨਕਾਊਂਟਰ ਕਰ ਰਹੇ ਨੇ ਜਾਂ ਲੋਕਾਂ ਨੂੰ ਕੁੱਟਮਾਰ ਕਰ ਰਹੇ ਨੇ, ਉਹ ਹੋ ਨਹੀਂ ਸਕਦਾ। ਇਹ ਇੱਕ ਬੜਾ ਹੀ ਸ਼ਲਾਘਾਯੋਗ ਕਦਮ ਹੈ ਕਿ ਇੰਨੇ ਸਾਲਾਂ ਤੋਂ 25-25, 30-30 ਸਾਲ ਲੋਕਾਂ ਨੂੰ ਅੰਦਰ ਹੋ ਗਏ ਨੇ ਜਿਹੜੇ Bandi singh ਨੇ। ਹਿੰਦੁਸਤਾਨ ਦੇ ਕਿਤੇ ਵੀ ਇਤਿਹਾਸ ਵਿੱਚ ਇਸ ਤਰ੍ਹਾਂ ਦਾ ਨਜ਼ਰ ਨਹੀਂ ਆਉਂਦਾ। ਤੁਸੀਂ ਦੇਖੋ ਕਿ ਰਾਜੀਵ ਗਾਂਧੀ ਦੇ ਜਿਹੜੇ ਕਾਤਲ ਸਨ, ਉਹਨਾਂ ਨੂੰ ਵੀ ਰਿਹਾ ਕਰ ਦਿੱਤਾ ਗਿਆ। ਹੋਰ ਵੀ ਇੱਕ ਤੁਹਾਡੇ ਸਾਹਮਣੇ ਐਗਜ਼ਾਮਪਲ ਹੈ, ਇੱਕ ਜਿਹੜਾ ਡੇਰਾ ਮੁਖੀ ਹੈ, ਉਹ ਤੀਸਰੇ ਦਿਨ ਪਰੋਲ ਤੇ ਆ ਜਾਂਦਾ। ਉਹਦੇ ਵਾਸਤੇ ਕਾਨੂੰਨ ਡਿਫਰੈਂਟ ਹੈ। ਇੱਕ ਆਮ ਆਰਡੀਨਰੀ ਕ੍ਰਿਮੀਨਲ ਨੂੰ ਕੋਈ ਇੱਥੇ ਅਧਿਕਾਰ ਜਾਂ ਪਰੋਲ ਨਹੀਂ ਦਿੱਤੀ ਜਾਂਦੀ, ਉਹਨੂੰ ਕਈ ਜਿਹੜੇ ਲੋੜ ਵੀ ਹੋਵੇ ਤੇ ਉਹ ਨਹੀਂ ਹੁੰਦੀ। ਇਹ ਇੱਕ ਜਿਹੜਾ ਡਿਸਕ੍ਰਿਮੀਨੇਸ਼ਨ ਹੈ, ਇਹ ਜਿਹੜੀ ਇੱਕ ਬੜੀ ਪ੍ਰਚਲਿਤ ਹੈ, ਬੜੀ ਐਪਰੈਂਟ ਹੈ ਇਸ ਸਟੇਟ ਦੇ ਵਿੱਚ। ਇਸ ਦੇ ਵਾਸਤੇ ਦੋਨਾਂ ਸਟੇਟ ਦੀ ਤੇ ਸੈਂਟਰ ਦੀ ਸਰਕਾਰ ਜ਼ਿੰਮੇਵਾਰ ਹੈ। ਤੇ ਜਿਹੜਾ ਕਦਮ ਅੱਜ ਲੀਕੇ ਗਏ ਨੇ, ਉਹ ਮੇਰੇ ਵਿਚਾਰ ਨਾਲ ਬੜੇ ਸ਼ਲਾਘਾਯੋਗ ਨੇ। ਉਹਦੇ ਵਾਸਤੇ ਇੱਕ ਜਿਹੜੀ ਕੌਮੀ ਏਕਤਾ ਬਣੀ ਹੈ, ਇਸ ਵਾਸਤੇ ਕਿ ਇੱਕ ਜਿਹੜੇ ਲੋਕਾਂ ਨਾਲ ਜਿਨ੍ਹਾਂ ਨਾਲ ਇਨਸਾਫ ਨਹੀਂ ਹੋ ਰਿਹਾ, ਉਹਨਾਂ ਵਾਸਤੇ ਇਨਸਾਫ ਲੈਣ ਵਾਸਤੇ ਮੈਂ ਸਮਝਦਾ ਇਹ ਇੱਕ ਬਹੁਤ ਜ਼ਰੂਰੀ ਗੱਲ ਸੀ। ਔਰ ਪੰਜਾਬ ਹਿਊਮਨ ਰਾਈਟ ਆਰਗੇਨਾਈਜੇਸ਼ਨ ਵੱਲੋਂ ਜੋ ਵੀ ਮਦਦ ਹੋਏਗੀ ਅਸੀਂ ਦਿਆਂਗੇ, ਅਸੀਂ ਆਪਣਾ ਸਹਿਯੋਗ ਪਾਵਾਂਗੇ। ਇੰਨੇ ਸ਼ਬਦਾਂ ਨਾਲ।